ਆਪਣੇ ਦਸ ਦਿਨਾਂ ਦੌਰੇ ਦੌਰਾਨ ਪ੍ਰਧਾਨ ਮੰਤਰੀ Narendra Modi ਅੱਜ ਮਿਆਂਮਾਰ ਪੁੱਜੇ ਹੋਏ ਨੇ। ਮਿਆਂਮਾਰ ਦੇ ਵਿੱਚ ਮੋਦੀ ਨੇ ਮਲੇਸ਼ੀਆ ਦੇ ਪੀਐਮ ਨਜੀਬ ਰਜ਼ਾਕ ਦੇ ਨਾਲ ਮੁਲਾਕਾਤ ਕੀਤੀ। ਉੱਚ ਪੱਧਰੀ ਮੀਟਿੰਗ ਦੇ ਵਿੱਚ ਕਈ ਅਹਿਮ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਗਈ। ਇਸ ਤੋਂ ਬਾਅਦ ਮੋਦੀ ਹੁਣ ਏਸ਼ੀਆਨ ਸਮਿਟ ਦੇ ਵਿੱਚ ਹਿੱਸਾ ਲੈਣਗੇ। ਸਮਿਟ ਤੋਂ ਬਾਅਦ ਮੋਦੀ ਸਿੰਗਾਪੁਰ ਦੇ ਪੀਐਮ ਦੇ ਨਾਲ ਮੁਲਾਕਾਤ ਕਰਨਗੇ। ਫਿਰ ਸ਼ਾਮ ਚਾਰ ਵਜੇ ਦੱਖਣੀ ਕੋਰੀਆ ਦੇ ਪ੍ਰਧਾਨ ਮੰਤਰੀ ਦੇ ਨਾਲ ਮੋਦੀ ਦੀ ਬੈਠਕ ਹੋਵੇਗੀ। ਸ਼ਾਮ ਪੰਜ ਵਜੇ ਮੋਦੀ ਮਿਆਂਮਾਰ ਦੀ ਲੋਕਤਾਂਤਰਿਕ ਨੇਤਾ ਆਂਗ ਸਾਨ ਸੂ ਕੀ ਨਾਲ ਮੁਲਾਕਾਤ ਕਰਨਗੇ। ਪ੍ਰਧਾਨ ਮੰਤਰੀ Narendra Modi ਦਸ ਦਿਨਾਂ ਵਿਦੇਸ਼ ਦੌਰੇ ਤੇ ਨੇ, ਜਿਸ 'ਚ ਉਹ ਤਿੰਨ ਮੁਲਕਾਂ ਦੀ ਯਾਤਰਾ ਕਰਦੇ ਹੋਏ ਚਾਲੀ ਅਹਿਮ ਸ਼ਖਸੀਅਤਾਂ ਦੇ ਨਾਲ ਮੁਲਾਕਾਤ ਕਰਨਗੇ। ਤਿੰਨ ਦਿਨਾਂ ਤੱਕ ਮਿਆਂਮਾਰ ਮਿਆਂਮਾਰ ਦੇ ਵਿੱਚ ਰਹਿਣਗੇ। ਮੋਦੀ ਪੰਦਰਾਂ ਨਵੰਬਰ ਨੂੰ ਆਸਟ੍ਰੇਲੀਆ ਜਾਣਗੇ, ਜਿੱਥੇ ਪੰਜ ਦਿਨ ਤੱਕ ਰਹਿਣਗੇ। ਆਸੀਆਨ ਭਾਰਤ ਸੰਮੇਲਨ ਦੇ ਵਿੱਚ ਪ੍ਰਧਾਨ ਮੰਤਰੀ Narendra Modi ਹਿੱਸਾ ਲੈ ਰਹੇ ਨੇ। ਪੂਰਬੀ ਦੇਸ਼ਾਂ ਦੇ ਨਾਲ ਰਿਸ਼ਤਿਆਂ ਦੇ ਲਈ ਇਹ ਮੁਲਾਕਾਤ ਕਾਫੀ ਚੰਗੀ ਮੰਨੀ ਜਾ ਰਹੀ ਹੈ। ਜਰ ਆਸੀਆਨ ਸੰਮੇਲਨ, ਆਖਰ ਆਸੀਆਨ ਹੈ ਕੀ? ਉੱਨੀ ਸੌ ਸਤਾਹਠ ਤੋਂ ਕੰਮ ਕਰ ਰਿਹਾ ਆਸੀਆਨ ਦੱਖਣੀ ਪੂਰਬੀ ਏਸ਼ੀਆ ਦੇ ਦਸ ਦੇਸ਼ਾਂ ਦਾ ਸੰਗਠਨ ਹੈ। ਆਰਥਿਕ ਵਿਕਾਸ ਨੂੰ ਵਧਾਵਾ ਦੇਣ ਦੇ ਲਈ ਇਹ ਬਣਿਆ ਹੈ।